ਹਾਂਜੀ, ਸਤਿ ਸ਼੍ਰੀ ਅਕਾਲ ਨੀਟੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਐਨਕਾਂ ਲਾਈ ਬੈਠੇ ਹੋ, ਕੀ ਗੱਲ?
ਓ ਯਾਰ ਭਰਾਵਾ, ਮੈਨੂੰ ਤਾਂ ਖੁਸ਼ੀ ਇੰਨੀ ਆ ਕਿ ਬਾਦਸ਼ਾਹ ਭਾਈ ਨੇ ਫੋਨ ਕੀਤਾ ਬੰਬੇ ਦੇ ਉੱਤੋਂ। ਮੈਨੂੰ ਕਹਿੰਦੇ ਵੀ ਤੇਰੇ ਨਾਲ ਗਾਣਾ ਕਰਨਾ। ਮੈਂ ਕਿਹਾ ਯਾਰ ਇਹ ਲੱਗਦਾ ਹੁਣ ਸਾਡੀ ਕਿਸਮਤ ਦੇ ਹੀ ਫੱਟੇ ਚੱਕੇ ਗਏ ਆ, ਅੱਜ ਦਿਲ ਕਰਦਾ ਕੋਠੇ ਤੋਂ ਹੀ ਛਾਲ ਮਾਰਦਾ। ਇੰਨੀ ਖੁਸ਼ੀ ਹੈ ਯਾਰ। ਉਸਤਾਦ ਬਾਦਸ਼ਾਹ ਭਾਈ ਨੂੰ ਸਲੂਟ ਆ ਯਾਰ, ਬੰਦੇ ਨੂੰ ਪ੍ਰਮੋਟ ਕਰਦਾ ਯਾਰ ਬੰਦਾ। ਬਾਦਸ਼ਾਹ ਵਾਕਈ ਬਾਦਸ਼ਾਹ ਯਾਰ। ਦੁਨੀਆ ਦੇ ਵਿੱਚ ਇੱਕ- ਇੱਕੋ ਬੰਦਾ ਦੇਖਿਆ ਜਿਹਦਾ ਨਾਮ ਬਾਦਸ਼ਾਹ ਵਾ ਯਾਰ, ਬਾਦਸ਼ਾਹ ਵਾ।
neetushatranwala ਦੇ ਨਾਲ ਬਾਦਸ਼ਾਹ ਦਾ ਆਉਣ ਵਾਲਾ ਹੈ ਗੀਤ। ਸੋਸ਼ਲ ਮੀਡੀਆ ਤੇ ਵਾਇਰਲ ਹੋਈ neetu shatran ਵਾਲੇ ਦੀ ਵੀਡੀਓ। ਜਾਣੋ ਇਸ ਖਬਰ ਦੇ ਵਿੱਚ ਕਿੰਨੀ ਹੈ ਇਸ ਗੱਲ ਦੇ ਵਿੱਚ ਸੱਚਾਈ। ਮਸ਼ਹੂਰ ਸੰਗੀਤ ਸਨਸਨੀ neetu shatran ਵਾਲੇ ਨੇ ਸੁਪਰਸਟਾਰ ਰੈਪਰ ਬਾਦਸ਼ਾਹ ਦੇ ਨਾਲ ਆਪਣੇ ਆਉਣ ਵਾਲੇ ਗੀਤ ਦਾ ਐਲਾਨ ਕੀਤਾ ਹੈ। ਵੈਲ, ਇਹ ਸਾਡਾ ਨਹੀਂ, ਇਹ ਕਹਿਣਾ ਹੈ neetu shatran ਵਾਲੇ ਦੀ ਵਾਇਰਲ ਹੋ ਰਹੀ ਇਸ ਵੀਡੀਓ ਦਾ, ਜਿਸ ਦੇ ਵਿੱਚ ਉਹ ਇਹ ਆਖਦੇ ਹੋਏ ਨਜ਼ਰ ਆ ਰਿਹਾ ਹੈ ਕਿ ਉਹਨਾਂ ਦਾ ਬਹੁਤ ਜਲਦ ਬਾਦਸ਼ਾਹ ਦੇ ਨਾਲ ਗੀਤ ਆਉਣ ਵਾਲਾ ਹੈ, ਜਿਸ ਦੇ ਵਿੱਚ ਉਹ ਇਸ ਗੱਲ ਦਾ ਦਾਅਵਾ ਕਰਦੇ ਹੋਏ ਨਜ਼ਰ ਆਏ ਕਿ ਇਹ ਹੁਣ ਤੱਕ ਦਾ ਬੈਸਟ ਗੀਤ ਹੋਣ ਵਾਲਾ ਹੈ। ਇਹ ਕੋਲੈਬ neetu shatran ਵਾਲੇ ਦੇ ਸੁਰੀਲੀ ਧੁਨਾਂ ਅਤੇ ਤੇ ਬਾਦਸ਼ਾਹ ਦੇ ਰੈਪ ਦੀ ਹੋਣ ਵਾਲੀ ਹੈ। neetu shatran ਵਾਲੇ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਤਾਜ਼ਾ ਵੀਡੀਓ ਸਾਂਝਾ ਕੀਤਾ ਹੈ। ਪ੍ਰਸ਼ੰਸਕ ਅਤੇ ਸਾਰੇ ਹੀ ਜਾਣੇ ਇਸ ਗੱਲ ਨੂੰ ਜਾਣਨ ਦੇ ਲਈ ਬੇਹੱਦ ਐਕਸਾਈਟਿਡ ਵੀ ਨੇ। ਲੇਕਿਨ ਕੀ ਇਹ ਗੱਲ ਸੱਚ ਹੈ ਜਾਂ ਫਿਰ ਇਹ ਸਿਰਫ ਮਜ਼ਾਕ ਹੈ, ਇਸ ਇਸ ਗੱਲ ਦੀ ਹਾਲੇ ਤੱਕ ਕੋਈ ਵੀ ਕਲੈਰੀਫਿਕੇਸ਼ਨ ਨਹੀਂ ਹੋਈ। ਇਹ ਪ੍ਰੋਜੈਕਟ ਕੌਣ ਸਟਾਈਲ ਕਰ ਰਿਹਾ ਹੈ, ਇਸ ਗੀਤ ਨੂੰ ਕਿਸਨੇ ਲਿਖਿਆ ਹੈ, ਕੋਈ ਵੀ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। neetu shatran ਵਾਲਾ ਆਪਣੀ ਆਵਾਜ਼ ਅਤੇ ਆਪਣੀ ਗਾਇਕੀ ਦੇ ਨਾਲ ਅਕਸਰ ਲੋਕਾਂ ਨੂੰ ਐਂਟਰਟੇਨ ਕਰਦੇ ਨੇ। ਉਹ ਅਕਸਰ ਹੀ ਅਜਿਹੀਆਂ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਕਿ ਉਹਨਾਂ ਨੇ ਬਹੁਤ ਸਾਰੇ ਗੀਤ ਲਿਖੇ ਵੀ ਹੈ ਤੇ ਉਹਨਾਂ ਦੇ ਬਹੁਤ ਸਾਰੇ ਗੀਤ ਕਾਪੀ ਵੀ ਕੀਤੇ ਗਏ ਨੇ। ਹਾਲੇ ਤੱਕ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਜ਼ਿਆਦਾ ਸਾਹਮਣੇ ਨਹੀਂ ਆਈ, ਲੇਕਿਨ ਸੋਸ਼ਲ ਮੀਡੀਆ ਤੇ neetu shatran ਵਾਲੇ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਲੇਕਿਨ ਬਾਦਸ਼ਾਹ ਵੱਲੋਂ ਹਾਲੇ ਤੱਕ ਇਸ ਗੱਲ ਦੀ ਕੋਈ ਵੀ ਕਲੈਰੀਫਿਕੇਸ਼ਨ ਨਹੀਂ ਕੀਤੀ ਗਈ। ਤੁਹਾਨੂੰ ਕੀ ਲੱਗਦਾ ਹੈ? ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਨੀਟੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਐਨਕਾਂ ਲਾਈ ਬੈਠੇ ਹੋ, ਕੀ ਗੱਲ?
ਓ ਯਾਰ ਭਰਾਵਾ, ਮੈਨੂੰ ਤਾਂ ਖੁਸ਼ੀ ਇੰਨੀ ਆ ਕਿ ਬਾਦਸ਼ਾਹ ਭਾਈ ਨੇ ਫੋਨ ਕੀਤਾ ਬੰਬੇ ਦੇ ਉੱਤੋਂ। ਮੈਨੂੰ ਕਹਿੰਦੇ ਵੀ ਤੇਰੇ ਨਾਲ ਗਾਣਾ ਕਰਨਾ। ਮੈਂ ਕਿਹਾ ਯਾਰ ਇਹ ਲੱਗਦਾ ਹੁਣ ਸਾਡੀ ਕਿਸਮਤ ਦੇ ਹੀ ਫੱਟੇ ਚੱਕੇ ਗਏ ਆ, ਅੱਜ ਦਿਲ ਕਰਦਾ ਕੋਠੇ ਤੋਂ ਹੀ ਛਾਲ ਮਾਰਦਾ। ਇੰਨੀ ਖੁਸ਼ੀ ਹੈ ਯਾਰ। ਉਸਤਾਦ ਬਾਦਸ਼ਾਹ ਭਾਈ ਨੂੰ ਸਲੂਟ ਆ ਯਾਰ, ਬੰਦੇ ਨੂੰ ਪ੍ਰਮੋਟ ਕਰਦਾ ਯਾਰ ਬੰਦਾ। ਬਾਦਸ਼ਾਹ ਵਾਕਈ ਬਾਦਸ਼ਾਹ ਯਾਰ। ਦੁਨੀਆ ਦੇ ਵਿੱਚ ਇੱਕ- ਇੱਕੋ ਬੰਦਾ ਦੇਖਿਆ ਜਿਹਦਾ ਨਾਮ ਬਾਦਸ਼ਾਹ ਵਾ ਯਾਰ, ਬਾਦਸ਼ਾਹ ਵਾ।
neetu shatran ਵਾਲੇ ਦੇ ਨਾਲ ਬਾਦਸ਼ਾਹ ਦਾ ਆਉਣ ਵਾਲਾ ਹੈ ਗੀਤ। ਸੋਸ਼ਲ ਮੀਡੀਆ ਤੇ ਵਾਇਰਲ ਹੋਈ neetu shatran ਵਾਲੇ ਦੀ ਵੀਡੀਓ। ਜਾਣੋ ਇਸ ਖਬਰ ਦੇ ਵਿੱਚ ਕਿੰਨੀ ਹੈ ਇਸ ਗੱਲ ਦੇ ਵਿੱਚ ਸੱਚਾਈ। ਮਸ਼ਹੂਰ ਸੰਗੀਤ ਸਨਸਨੀ neetu shatran ਵਾਲੇ ਨੇ ਸੁਪਰਸਟਾਰ ਰੈਪਰ ਬਾਦਸ਼ਾਹ ਦੇ ਨਾਲ ਆਪਣੇ ਆਉਣ ਵਾਲੇ ਗੀਤ ਦਾ ਐਲਾਨ ਕੀਤਾ ਹੈ। ਵੈਲ, ਇਹ ਸਾਡਾ ਨਹੀਂ, ਇਹ ਕਹਿਣਾ ਹੈ neetu shatran ਵਾਲੇ ਦੀ ਵਾਇਰਲ ਹੋ ਰਹੀ ਇਸ ਵੀਡੀਓ ਦਾ, ਜਿਸ ਦੇ ਵਿੱਚ ਉਹ ਇਹ ਆਖਦੇ ਹੋਏ ਨਜ਼ਰ ਆ ਰਿਹਾ ਹੈ ਕਿ ਉਹਨਾਂ ਦਾ ਬਹੁਤ ਜਲਦ ਬਾਦਸ਼ਾਹ ਦੇ ਨਾਲ ਗੀਤ ਆਉਣ ਵਾਲਾ ਹੈ।
ਜਿਸ ਦੇ ਵਿੱਚ ਉਹ ਇਸ ਗੱਲ ਦਾ ਦਾਅਵਾ ਕਰਦੇ ਹੋਏ ਨਜ਼ਰ ਆਏ ਕਿ ਇਹ ਹੁਣ ਤੱਕ ਦਾ ਬੈਸਟ ਗੀਤ ਹੋਣ ਵਾਲਾ ਹੈ। ਇਹ ਕੋਲੈਬ neetu shatran ਵਾਲੇ ਦੇ ਸੁਰੀਲੀ ਧੁਨਾਂ ਅਤੇ ਤੇ ਬਾਦਸ਼ਾਹ ਦੇ ਰੈਪ ਦੀ ਹੋਣ ਵਾਲੀ ਹੈ। neetu shatran ਵਾਲੇ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਤਾਜ਼ਾ ਵੀਡੀਓ ਸਾਂਝਾ ਕੀਤਾ ਹੈ। ਪ੍ਰਸ਼ੰਸਕ ਅਤੇ ਸਾਰੇ ਹੀ ਜਾਣੇ ਇਸ ਗੱਲ ਨੂੰ ਜਾਣਨ ਦੇ ਲਈ ਬੇਹੱਦ ਐਕਸਾਈਟਿਡ ਵੀ ਨੇ। ਲੇਕਿਨ ਕੀ ਇਹ ਗੱਲ ਸੱਚ ਹੈ ਜਾਂ ਫਿਰ ਇਹ ਸਿਰਫ ਮਜ਼ਾਕ ਹੈ, ਇਸ ਇਸ ਗੱਲ ਦੀ ਹਾਲੇ ਤੱਕ ਕੋਈ ਵੀ ਕਲੈਰੀਫਿਕੇਸ਼ਨ ਨਹੀਂ ਹੋਈ। ਇਹ ਪ੍ਰੋਜੈਕਟ ਕੌਣ ਸਟਾਈਲ ਕਰ ਰਿਹਾ ਹੈ, ਇਸ ਗੀਤ ਨੂੰ ਕਿਸਨੇ ਲਿਖਿਆ ਹੈ, ਕੋਈ ਵੀ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। neetu shatran ਵਾਲਾ ਆਪਣੀ ਆਵਾਜ਼ ਅਤੇ ਆਪਣੀ ਗਾਇਕੀ ਦੇ ਨਾਲ ਅਕਸਰ ਲੋਕਾਂ ਨੂੰ ਐਂਟਰਟੇਨ ਕਰਦੇ ਨੇ। ਉਹ ਅਕਸਰ ਹੀ ਅਜਿਹੀਆਂ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਕਿ ਉਹਨਾਂ ਨੇ ਬਹੁਤ ਸਾਰੇ ਗੀਤ ਲਿਖੇ ਵੀ ਹੈ ਤੇ ਉਹਨਾਂ ਦੇ ਬਹੁਤ ਸਾਰੇ ਗੀਤ ਕਾਪੀ ਵੀ ਕੀਤੇ ਗਏ ਨੇ। ਹਾਲੇ ਤੱਕ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਜ਼ਿਆਦਾ ਸਾਹਮਣੇ ਨਹੀਂ ਆਈ, ਲੇਕਿਨ ਸੋਸ਼ਲ ਮੀਡੀਆ ਤੇ neetu shatran ਵਾਲੇ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਲੇਕਿਨ ਬਾਦਸ਼ਾਹ ਵੱਲੋਂ ਹਾਲੇ ਤੱਕ ਇਸ ਗੱਲ ਦੀ ਕੋਈ ਵੀ ਕਲੈਰੀਫਿਕੇਸ਼ਨ ਨਹੀਂ ਕੀਤੀ ਗਈ। ਤੁਹਾਨੂੰ ਕੀ ਲੱਗਦਾ ਹੈ? ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।